ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਤ ਤੋਂ ਬਾਅਦ ਬੰਦਾ ਕਿੱਥੇ ਜਾਂਦਾ ਹੈ? ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ ਇੱਕ ਰਾਜਾ ਆ ਗਿਆ। ਉਸ ਨੇ ਪਾਤਸ਼ਾਹ ਦੇ ਦਰਸ਼ਨ ਕੀਤੇ ਅਤੇ ਸੰਗਤ ਦੇ ਦਰਸ਼ਨ ਕੀਤੇ। ਦਿਲ ਵਿੱਚ ਫੁਰਨਾ ਬਣ ਗਿਆ ਕਿ ਮਾਈ ਭਾਈ ਵੀ ਜਵਾਨੀ ਅਵਸਥਾ ਵਿੱਚ ਹਨ ਅਤੇ ਗੁਰੂ ਸਾਹਿਬ ਵੀ ਜਵਾਨੀ ਦੀ ਅਵਸਥਾ ਵਿੱਚ ਹਨ। ਇਹਨਾਂ ਦੇ ਮਨ ਦੀ ਇਕਾਗਰਤਾ ਕਿਵੇਂ ਰਹਿ ਸਕਦੀ ਹੈ? ਇਹ ਫੁਰਨਾ ਬਣਾ ਕੇ ਜਾਣ ਲੱਗਾ। ਅੰਤਰਜਾਮੀ ਪਾਤਸ਼ਾਹ ਨੇ ਬੁਲਾ ਲਿਆ ਤੇ ਬਚਨ ਕੀਤਾ, ਰਾਜਾ, ਤੂੰ ਦਰਬਾਰ ਵਿੱਚ ਆ ਗਿਆ ਹੈ, ਪਰੰਤੂ ਤੈਨੂੰ ਇਹ ਸੁਣ ਕੇ ਦੁੱਖ ਹੋਵੇਗਾ ਕਿ 7 ਦਿਨਾਂ ਬਾਅਦ ਤੂੰ ਮਰ ਜਾਣਾ ਹੈ। ਇਸ ਕਰਕੇ ਰੱਜ ਕੇ ਖਾ ਪੀ ਲੈ ਤੇ ਐਸ਼ ਕਰ ਲੈ। ਰਾਜਾ ਬਹੁਤ ਉਦਾਸ ਹੋ ਗਿਆ, ਬੜਾ ਫਿਕਰ ਲੱਗਿਆ। ਵਾਪਸ ਪਹੁੰਚਿਆ, ਕਿਸੇ ਨਾਲ ਕੋਈ ਗੱਲ ਨਹੀਂ ਕਰਦਾ, ਕਿਸੇ ਰਾਣੀ ਨੂੰ ਨੇੜੇ ਨਹੀਂ ਆਉਣ ਦਿੰਦਾ। ਅੰਨ ਪਾਣੀ ਵੀ ਥੋੜ੍ਹਾ ਵਰਤਣ ਲੱਗ ਪਿਆ, ਨੀਂਦ ਵੀ ਘੱਟ ਆਉਣ ਲੱਗ ਪਈ। ਅਖੀਰ ਜਦ 7 ਦਿਨ ਬੀਤ ਗਏ ਤਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਅਖੀਰਲੇ ਮੌਕੇ ਆ ਕੇ ਦਰਸ਼ਨ ਦੇਵੋ ਅਤੇ ਮੇਰੀ ਕਲਿਆਣ ਕਰੋ। ਕਲਗੀਧਰ ਪਾਤਸ਼ਾਹ ਨੇ ਇਸ਼ਾਰਾ ਕੀਤਾ ਕਿ ਦੀਵਾਨ ਵਿੱਚ ਆਵੋ। ਰਾਜਾ ਕਮਜ਼ੋਰ ਸੀ, ਪਾਲਕੀ ਵਿੱਚ ਬੈਠ ਕੇ ਦੀਵਾਨ ਵਿੱਚ ਪਹੁੰਚ ਗਿਆ। ਉਸੇ ਤਰ੍ਹਾਂ ਸਭ ਜਵਾਨ ਮਾਈ ਭਾਈ ਬੈਠੇ ਹਨ, ਗੁਰੂ ਸਾਹਿਬ ਬਿਰਾਜਮਾਨ ਹਨ। ਗੁਰੂ ਸਾਹਿਬ ਨੇ ਰਾਜੇ ਨੂੰ ਬਚਨ ਕੀਤੇ, ਸੁਣਾਓ, ਕੀ ਇਹ 7 ਦਿਨਾਂ ਵਿੱਚ ਰੱਜ ਕੇ ਖਾ ਪੀ ਲਿਆ ਹੈ ਅਤੇ ਐਸ਼ ਕਰ ਲਈ ਹੈ? ਰਾਜੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹਨਾਂ 7 ਦਿਨਾਂ ਵਿੱਚ ਤਾਂ ਮੌਤ ਹੀ ਸਾਹਮਣੇ ਦਿਸਦੀ ਸੀ, ਖਾਣਾ ਪੀਣਾ ਤੇ ਐਸ਼ ਤਾਂ ਕੀ ਕਰਨੀ ਸੀ। ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ, ਰਾਜਨ, ਤੈਨੂੰ ਹਾਲੇ ਮੌਤ 7 ਦਿਨਾਂ ਬਾਅਦ ਦਿਸਦੀ ਸੀ ਤਾਂ ਖਾਣਾ ਪੀਣਾ ਤੇ ਐਸ਼ ਆਰਾਮ ਛੱਡ ਦਿੱਤੇ, ਸਾਨੂੰ ਤਾਂ ਪਲ ਪਲ ਮੌਤ ਸਿਰ ਤੇ ਖੜ੍ਹੀ ਦਿਸਦੀ ਹੈ। ਰਾਜੇ ਨੂੰ ਸੋਝੀ ਪੈ ਗਈ। ਫੁਰਨੇ ਦਾ ਉੱਤਰ ਬੜੇ ਸੋਹਣੇ ਢੰਗ ਨਾਲ ਮਿਲ ਗਿਆ ਸੀ। ਉਹ ਚਰਨ ਤੇ ਡਿੱਗਦਾ ਹੈ ਅਤੇ ਆਪਣੀ ਭੁੱਲ ਬਖਸ਼ਾਉਂਦਾ ਹੈ। ਇੱਕ ਵਾਰ ਝੋਰਟਾਂ ਵਿਖੇ ਇੱਕ ਪਰਿਵਾਰ ਭੁਗਤਿਆ। ਪਰਿਵਾਰ ਦੇ ਮੁਖੀ ਨੇ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਬਾਬਾ ਜੀ, ਇਹ ਮੇਰਾ ਨੌਜਵਾਨ ਮੁੰਡਾ ਖੜ੍ਹਾ ਹੈ, ਇਸ ਵਿੱਚ ਭੂਤ ਆਉਂਦੇ ਹਨ। ਬਾਬਾ ਜੀ ਨੇ ਬਚਨ ਕੀਤੇ, ਕੀ ਤੁਸੀਂ ਅੰਮ੍ਰਿਤ ਛਕਿਆ ਹੈ? ਉਸ ਨੇ ਬੇਨਤੀ ਕੀਤੀ, ਨਹੀਂ ਜੀ। ਬਾਬਾ ਜੀ ਨੇ ਬਚਨ ਕੀਤੇ, ਫਿਰ ਭੂਤ ਕਿੱਥੋਂ ਆਉਣੇ ਹੋਏ? ਭੂਤ ਤਾਂ ਤੁਸੀਂ ਆਪ ਹੀ ਹੋ, ਅੰਮ੍ਰਿਤ ਛਕ ਲਵੋ, ਭੂਤਾਂ ਤੋਂ ਦੇਵਤੇ ਬਣ ਜਾਵੋਗੇ। ਕੜਾ ਤਾਂ ਕਲਗੀਧਰ ਦੀ ਪੱਕੀ ਤੌਰ ਤੇ ਲਾਈ ਹੋਈ ਹੱਥਕੜੀ। ਜੇ ਸਿੱਖ ਭੈੜੇ ਪਾਸੇ ਜਾਂਦਾ ਹੈ ਤਾਂ ਕੜਾ ਉਸ ਨੂੰ ਯਾਦ ਕਰਾਉਂਦਾ ਹੈ ਕਿ ਕਲਗੀਧਰ ਦੇ ਸਿੱਖ ਦਾ ਇਹ ਕੰਮ ਨਹੀਂ ਹੈ। ਕਲਗੀਧਰ ਪਾਤਸ਼ਾਹ ਨੇ ਇੱਕ ਸਿੱਖ ਵਾਸਤੇ ਪੈਰਾਂ ਵਿੱਚ ਬੇੜੀ ਪਾਈ ਹੈ। ਜਦੋਂ ਉਹ ਭੈੜੇ ਪਾਸੇ ਜਾਂਦਾ ਹੈ ਤਾਂ ਇਹ ਬੇੜੀ ਉਪਦੇਸ਼ ਕਰਦੀ ਹੈ ਕਿ ਸਿੱਖ ਮੁੜ ਚੱਲ, ਇਹ ਸਿੱਖ ਦਾ ਕੰਮ ਨਹੀਂ ਹੈ। ਇੱਕ ਵਾਰੀ ਮਾਈਆਂ ਨੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੇ ਵੀਰ ਆਪ ਜੀ ਦੇ ਚਰਨਾਂ ਦੀ ਸੇਵਾ ਕਰ ਲੈਂਦੇ ਹਨ, ਪੱਖਾ ਕਰਦੇ ਹਨ, ਚੌਰ ਕਰਦੇ ਹਨ ਆਦਿ, ਪਰੰਤੂ ਅਸੀਂ ਇਹ ਸੇਵਾਵਾਂ ਨਹੀਂ ਕਰ ਸਕਦੀਆਂ। ਤਾਂ ਗੁਰੂ ਸਾਹਿਬ ਨੇ ਫਰਮਾਇਆ, ਬੀਬਾ, ਫਿਕਰ ਨਾ ਕਰੋ, ਤੁਸੀਂ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਸਾਨੂੰ ਅਗਲਾ ਜਨਮ ਮਨੁੱਖਾਂ ਦੇ ਜਾਮੇ ਦਾ ਦੇਣਾ, ਤੁਹਾਡੀ ਅਰਦਾਸ ਮਨਜ਼ੂਰ ਹੋ ਜਾਵੇਗੀ। ਅਤੇ ਜਿਹੜੇ ਸਿੱਖਾਂ ਦੇ ਘਰ ਜਨਮ ਲੈ ਕੇ ਦਾੜ੍ਹੀ ਤੇ ਕੇਸਾਂ ਦੀ ਬੇਅਦਬੀ ਕਰਨਗੇ, ਉਹਨਾਂ ਨੂੰ ਅਗਲੇ ਜਨਮ ਵਿੱਚ ਤੀਵੀਆਂ ਬਣਨਾ ਪਵੇਗਾ। ਜਿਹੜਾ ਸਿੱਖਾਂ ਦੇ ਘਰ ਜਨਮ ਲੈ ਕੇ ਅੰਮ੍ਰਿਤ ਨਹੀਂ ਛਕਦਾ, ਉਹ ਤਾਂ ਇਸੇ ਤਰ੍ਹਾਂ ਹੈ ਜਿਵੇਂ ਕਿ ਕੋਈ ਇੱਕੋ ਜਿਹਾ ਤੁਰਦਾ ਫਿਰੇ ਜੋ ਆਪਣੇ ਬਾਪੂ ਦਾ ਨਾਂ ਹੀ ਦੱਸ ਨਾ ਸਕਦਾ ਹੋਵੇ। ਸਿਆਣਾ ਮਾਲੀ ਤੂਤ ਦੇ ਪਿਉਂ ਝਾੜ ਕੇ ਸ਼ਹਿਤੂਤ ਬਣਾ ਦਿੰਦਾ ਹੈ ਅਤੇ ਫਿਰ ਤੂਤਾਂ ਦੀ ਥਾਂ ਸ਼ਹਿਤੂਤ ਲੱਗਦੇ ਹਨ, ਪਰੰਤੂ ਜੇ ਉਸ ਸ਼ਹਿਤੂਤ ਤੋਂ ਉੱਤੋਂ ਕੱਟ ਦਿੱਤਾ ਜਾਵੇ ਤਾਂ ਫਿਰ ਤੂਤ ਹੀ ਰਹਿ ਜਾਂਦਾ ਹੈ। ਇਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਜਗਿਆਸੂ ਨੂੰ ਸ਼ਹਿਤੂਤ ਵਾਂਗ ਬਣਾ ਦਿੱਤਾ ਹੈ, ਪਰ ਜੋ ਕੇਸ ਕਟਾ ਦਿੰਦੇ ਹਨ, ਉਹ ਫਿਰ ਤੂਤ ਹੀ ਰਹਿ ਜਾਂਦੇ ਹਨ। ਬਾਬਾ ਜੀ ਨੇ ਇੱਕ ਵਾਰੀ ਬਚਨ ਕੀਤੇ, ਭਾਈ ਸਾਨੂੰ ਤਾਂ ਕਮਿਊਨਿਜ਼ਮ ਕਹਿਣਾ ਨਹੀਂ ਆਉਂਦਾ, ਬਾਹਰਲਾ ਜਿਹਾ ਲਫ਼ਜ਼ ਹੈ। ਅਸੀਂ ਤਾਂ ਸਿੱਧਾ ਕਮਿਊਨਿਜ਼ਮ ਹੀ ਕਹਿ ਲੈਂਦੇ ਹਾਂ ਅਤੇ ਜੇ ਇਸ 'ਤੇ ਆਪਾਂ ਅਮਲ ਕਰ ਲਈਏ ਤਾਂ ਕਮਿਊਨਿਜ਼ਮ ਆਪੇ ਹੀ ਆ ਜਾਵੇਗਾ। ਕੰਮ ਨਿਯਮ। ਆਪਣਾ ਆਪਣਾ ਕੰਮ ਨਿਯਮ, ਡਿਊਟੀ, ਫਰਜ਼ ਸਮਝ ਕੇ ਕਰੋ। ਜਿੱਥੇ ਨਿਰੰਕਾਰ ਨੇ ਤੁਹਾਨੂੰ ਖੜ੍ਹਾ ਕੀਤਾ ਹੈ, ਉੱਥੇ ਡਿਊਟੀ ਸਮਝ ਕੇ ਕੰਮ ਕਰੋ। ਜੇ ਡਾਕਟਰ ਹੈ, ਉਹ ਡਿਊਟੀ ਸਮਝ ਕੇ ਕੰਮ ਕਰੇ। ਜੇ ਮਾਸਟਰ ਹੈ, ਮਤਲਬ ਜੇ ਕਿਸੇ ਪਾਸੋਂ 10 ਰੁਪਏ ਲਏ ਹਨ ਤਾਂ ਉਸ ਦਾ 10.25 ਰੁਪਏ ਦਾ ਕੰਮ ਕਰੋ। ਕੀ ਗੁਰੂ ਨਾਨਕ ਸਾਹਿਬ ਇਸ ਦੁਨੀਆ ਵਿੱਚੋਂ ਕੁਛ ਲੈ ਕੇ ਗਏ ਹਨ? ਅਤੇ ਕੀ ਗੁਰੂ ਨਾਨਕ ਸਾਹਿਬ ਇਸ ਦੁਨੀਆ ਵਿੱਚ ਕੁਝ ਧਰ ਕੇ ਗਏ ਹਨ? ਕਈ ਕਹਿੰਦੇ ਹਨ ਨਾ ਕੁਝ ਲੈ ਕੇ ਗਏ ਸਨ ਅਤੇ ਨਾ ਕੁਝ ਧਰ ਕੇ ਗਏ ਸਨ, ਪਰੰਤੂ ਨਹੀਂ, ਗੁਰੂ ਨਾਨਕ ਸਾਹਿਬ ਸਾਰੀ ਦੁਨੀਆ ਦਾ ਜੱਸ ਲੈ ਕੇ ਗਏ ਸਨ ਅਤੇ ਆਪਣੇ ਵਰਗਾ ਦੂਜਾ ਗੁਰੂ ਨਾਨਕ ਸ੍ਰੀ ਗੁਰੂ ਅੰਗਦ ਦੇਵ ਜੀ ਧਰ ਕੇ ਗਏ ਸਨ। ਇਸੇ ਤਰ੍ਹਾਂ ਜਿਹੜੇ ਗੁਰੂ ਨਾਨਕ ਸਾਹਿਬ ਦੇ ਨਾਮ ਲੇਵਾ ਮਹਾਂਪੁਰਸ਼ ਹੁੰਦੇ ਹਨ, ਉਹ ਵੀ ਦੁਨੀਆ ਦਾ ਜੱਸ ਲੈ ਕੇ ਜਾਂਦੇ ਹਨ ਅਤੇ ਆਪਣੀ ਸੀਟ ਖਾਲੀ ਨਹੀਂ ਛੱਡ ਕੇ ਜਾਂਦੇ, ਬਲਕਿ ਆਪਣੇ ਵਰਗਾ ਬਣਾ ਕੇ ਛੱਡ ਕੇ ਜਾਂਦੇ ਹਨ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕਪੜੇ ਨਿੰਦਕ ਧੋਏ। ਬਾਬਾ ਈਸ਼ਰ ਸਿੰਘ ਜੀ ਨੇ ਇੱਕ ਵਾਰ ਕਿਸੇ ਦਾ ਨਾਂ ਲੈ ਕੇ ਕਿਸੇ ਪਾਸੋਂ ਪੁੱਛਿਆ ਕਿ ਉਸ ਦਾ ਕੀ ਹਾਲ ਹੈ, ਤਾਂ ਉਸ ਆਦਮੀ ਨੇ ਕਿਹਾ, ਬਾਬਾ ਜੀ, ਉਸ ਨੇ ਬਾਬਾ ਨਾਨਕ ਸਿੰਘ ਜੀ ਦੇ ਦਰਸ਼ਨ ਤਾਂ ਕੀਤੇ ਸਨ, ਪਰੰਤੂ ਉਹਨਾਂ ਦੀ ਬਹੁਤ ਨਿੰਦਿਆ ਕਰਦਾ ਹੈ। ਬਾਬਾ ਈਸ਼ਰ ਸਿੰਘ ਮਹਾਰਾਜ ਨੇ ਬਚਨ ਕੀਤੇ, ਕੋਈ ਗੱਲ ਨਹੀਂ, ਸਿੱਧਾ ਸਵਰਗਾਂ ਨੂੰ ਜਾਵੇਗਾ। ਬਾਬਾ ਜੀ ਨੇ ਬਚਨ ਕੀਤੇ, ਜਦੋਂ ਨਿੰਦਿਆ ਕਰਦਾ ਹੈ ਉਦੋਂ ਬਾਬਾ ਜੀ ਦਾ ਨਾਂ ਤਾਂ ਲੈਂਦਾ ਹੈ। ਜਿਹੜਾ ਆਪਣੀ ਜੀਭ ਰਾਹੀਂ ਬਾਬਾ ਜੀ ਦਾ ਨਾਂ ਲਵੇਗਾ, ਭਾਵੇਂ ਨਿੰਦਿਆ ਕਰ ਲਵੇ, ਉਹ ਵੀ ਨਰਕਾਂ ਨੂੰ ਨਹੀਂ ਜਾਵੇਗਾ। ਧੰਨ ਬਾਬਾ ਜੀ, ਧੰਨ ਬਾਬਾ ਜੀ। ਅਤੇ ਸਾਡੇ ਉਹਨਾਂ ਵੀਰਾਂ ਦੀ ਦ੍ਰਿਸ਼ਟੀ ਦੇਖੋ ਜੋ ਡਰਦੇ ਹਨ ਕਿ ਜੇ ਕਲਗੀਧਰ ਨੂੰ ਪਰਮੇਸ਼ਰ ਕਹਿ ਦਿੱਤਾ ਤਾਂ ਨਰਕਾਂ ਨੂੰ ਜਾਵਾਂਗੇ। ਜਦੋਂ ਮੂੰਹੋਂ ਨਿਕਲੇਗਾ ਕਿ ਕਲਗੀਧਰ ਪਰਮੇਸ਼ਰ ਹਨ ਤਾਂ ਨਰਕਾਂ ਵਿੱਚ ਸੁੱਟੇ ਜਾਣ ਦਾ ਸਵਾਲ ਹੀ ਨਹੀਂ ਉੱਠਦਾ।
ਕਲਗੀਧਰ ਦਾ ਨਾਂ ਇਤਨਾ ਉੱਤਮ ਹੈ ਕਿ ਜੇ ਕੋਈ ਨਾਂ ਲੈ ਕੇ ਨਿੰਦਿਆ ਵੀ ਕਰੇਗਾ, ਉਹ ਵੀ ਸਿੱਧਾ ਸੁਰਗਾਂ ਨੂੰ ਜਾਵੇਗਾ। ਸੋ ਨਰਕਾਂ ਤੋਂ ਡਰਨ ਦੀ ਲੋੜ ਨਹੀਂ। ਭਰੋਸੇ ਅਤੇ ਵਿਸ਼ਵਾਸ ਨਾਲ ਕਲਗੀਧਰ ਨੂੰ ਪਰਮੇਸ਼ਰ ਕਹੋ, ਕਿਉਂਕਿ ਉਹਨੂੰ ਇਨਸਾਨ ਕਹਾਉਣ ਦਾ ਹੱਕਦਾਰ ਨਹੀਂ। ਜੋ ਬਾਪੂ ਨੂੰ ਬਾਪੂ ਨਾ ਕਹਿ ਸਕੇ, ਉਹ ਤਾਂ ਗੀਦੀ ਹੈ। ਬੁਜ਼ਦਿਲ ਅਤੇ ਬੁਜ਼ਦਿਲ ਹੀ ਨਰਕਾਂ ਵਿੱਚ ਸੁੱਟੇ ਜਾਂਦੇ ਹਨ। ਕਈ ਇੱਕਦਮ ਕਹਿ ਦਿੰਦੇ ਹਨ ਕਿ ਦੀਵੇ ਨਾਲ ਦੀਵਾ ਜਗਾ ਦੇਵੋ, ਤੁਹਾਡਾ ਕਿਹੜਾ ਟਾਈਮ ਲੱਗਣਾ ਹੈ। ਠੀਕ ਹੈ ਭਾਈ, ਪਰੰਤੂ ਦੀਵਾ ਬਣਿਆ ਨਹੀਂ, ਬੱਤੀ ਹੈ ਨਹੀਂ, ਤੇਲ ਪਾਇਆ ਨਹੀਂ, ਜਗਾਈਏ ਕਿਸ ਨੂੰ? ਭਾਈ ਪਹਿਲਾਂ ਮਿਹਨਤ ਕਰੋ, ਦੀਵਾ ਬਣਾਓ, ਬੱਤੀ ਬਣਾਓ, ਤੇਲ ਪਾਵੋ। ਡੰਗਣ ਤਾਂ ਇੱਕ ਸੈਕਿੰਡ ਦਾ ਕੰਮ ਹੈ, ਪਰੰਤੂ ਦੀਵਾ ਡੰਗਣ ਵਾਲਾ ਵੀ ਕਮਾਲ ਪੂਰਨ ਹੋਣਾ ਚਾਹੀਦਾ ਹੈ। ਕਈ ਤਾਂ ਦੀਵਾ ਜਗਾਉਣ ਲਈ ਆਪਣੀ ਹਉਮੈ ਨਾਲ ਹੀ ਦੀਵਾ ਬੁਝਾ ਦਿੰਦੇ ਹਨ। ਕਈ ਆਪਣੀ ਦਾੜ੍ਹੀ ਨੂੰ ਹੀ ਅੱਗ ਲਾ ਲੈਂਦੇ ਹਨ। ਡੰਗ ਵੀ ਕੋਈ ਪੂਰਨ ਮਹਾਂਪੁਰਸ਼ ਹੀ ਸਕਦਾ ਹੈ। ਜੇ ਦੀਵਾ ਜਾ ਕੇ ਬੁਝ ਜਾਵੇ ਤਾਂ ਬਦਨਾਮੀ ਹੈ। ਸੋ ਭਾਈ ਇਸੇ ਤਰ੍ਹਾਂ ਆਮ ਜਗਿਆਸੂ ਨਹੀਂ ਪਛਾਣ ਸਕਦਾ ਕਿ ਕਿਹੜੀ ਮਿੱਟੀ ਦਾ ਦੀਵਾ ਬਣ ਸਕਦਾ ਹੈ। ਪੂਰਨ ਮਹਾਂਪੁਰਸ਼ ਜਾਣਦੇ ਹਨ ਕਿ ਇਸ ਸਰੀਰ 'ਤੇ ਕਿਹੜੀ ਖਾਸ ਮਿੱਟੀ ਵਾਲਾ ਆਵੇਗਾ, ਉਸ ਪਾਸ ਕਰਨੀ ਕਮਾਈ ਦੀ ਬੱਤੀ ਹੋਵੇਗੀ ਅਤੇ ਪੁੰਨਾਂ ਦਾ ਤੇਲ ਹੋਵੇਗਾ। ਜੇ ਤੇਲ ਨਾ ਵੀ ਹੋਇਆ ਤਾਂ ਅਸੀਂ ਕੋਲੋਂ ਪਾ ਦੇਵਾਂਗੇ, ਪਰੰਤੂ ਖਾਸ ਮਿੱਟੀ ਚਾਹੀਦੀ ਹੈ ਅਤੇ ਕਰਨੀ ਦੀ ਬੱਤੀ ਅਤੀ ਜ਼ਰੂਰੀ ਹੈ। ਡੰਗਣਾ ਤਾਂ ਸਾਡੇ ਲਈ ਇੱਕ ਸੈਕਿੰਡ ਦਾ ਕੰਮ ਹੈ। ਭਾਈ ਅੰਦਰ ਬੈਠ ਕੇ ਬੂਹੇ ਬਾਰੀਆਂ ਬੰਦ ਕਰਕੇ ਤਾਂ ਦੀਵਾ ਹਰੇਕ ਹੀ ਜਗਾ ਲੈਂਦੇ ਹਨ, ਪਰੰਤੂ ਮਰਦ ਉਹ ਹੈ ਜੋ ਵਗਦੀ ਹਨੇਰੀ ਵਿੱਚ ਬਨੇਰੇ 'ਤੇ ਦੀਵਾ ਰੱਖ ਕੇ ਜਗਾ ਦੇਵੇ। ਇਹ ਇਸ਼ਾਰਾ ਅੱਜ ਕੱਲ੍ਹ ਦੇ ਸਮੇਂ ਵਾਸਤੇ ਸੀ, ਜਦੋਂ ਕਿ ਜ਼ੋਰ ਦੀ ਹਨੇਰੀ ਆਪਸ ਦੀ ਖਿੱਚਾ ਖਿੱਚ ਚੱਲ ਰਹੀ ਹੈ ਤੇ ਦੀਵਾ ਤੇਜ਼ੀ ਨਾਲ ਜਗੀ ਜਾ ਰਿਹਾ ਹੈ। ਜਦ ਦੀਵਾ ਬੁਝਣ ਲੱਗਦਾ ਹੈ ਤਾਂ ਟਿਮਟਿਮਾਉਂਦਾ ਹੈ, ਪਰੰਤੂ ਪੂਰਨ ਮਹਾਂਪੁਰਸ਼ ਬੁਝਦੇ ਜਾਂਦੇ ਦੀਵੇ ਵਿੱਚ ਤੇਲ ਪਾ ਕੇ ਉਸ ਨੂੰ ਬੁਝਣ ਨਹੀਂ ਦਿੰਦੇ। ਕਿਸੇ ਨੇ ਆ ਕੇ ਬਾਬਾ ਨੰਦ ਸਿੰਘ ਜੀ ਪਾਸ ਬੇਨਤੀ ਕੀਤੀ ਕਿ ਜਿੰਦਾ ਬੰਦ ਪਿਆ ਹੈ, ਤੁਹਾਡਾ ਕਿਹੜਾ ਜ਼ੋਰ ਲੱਗਣਾ ਹੈ, ਚਾਬੀ ਲਾ ਕੇ ਖੋਲ੍ਹ ਦੇਵੋ। ਬਾਬਾ ਜੀ ਨੇ ਬਚਨ ਕੀਤੇ, ਜਿੰਦਾ ਹੋਵੇ ਤਾਂ ਚਾਬੀ ਲਾ ਲਈਏ, ਮੂਸਲ ਨਾਲ ਚਾਬੀ ਘਸਾਉਣ ਨਾਲ ਤਾਂ ਚਾਬੀ ਦੇ ਟੁੱਟਣ ਦਾ ਡਰ ਹੈ, ਪਹਿਲਾਂ ਦੇਖ ਲੈ ਜਿੰਦਾ ਬੰਨ੍ਹਣ ਵਾਸਤੇ ਕਿੰਨੀਆਂ ਸਟੇਜਾਂ ਵਿੱਚੋਂ ਲੰਘਣਾ ਪੈਂਦਾ ਹੈ। ਜੇ ਕਦੀ ਕਿਸੇ ਨੂੰ ਦੁੱਖ ਸੁੱਖ ਹੋਵੇ ਅਤੇ ਕੋਈ ਅਰਦਾਸ ਕਰਨੀ ਹੋਵੇ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹ ਕੇ ਅਰਦਾਸ ਕਰ ਦੇਣੀ, ਸਾਨੂੰ ਪਹੁੰਚ ਜਾਵੇਗੀ। ਮੈਂ ਮੂਰਖ ਜਾਣਿਆ ਦੂਰੀ ਰੇ, ਗੁਰੂ ਨਾਨਕ ਮੇਰੇ ਸੰਗ ਵਸਦਾ। ਬਾਬਾ ਨੰਦ ਸਿੰਘ ਜੀ ਅਤੇ ਬਾਬਾ ਈਸ਼ਰ ਸਿੰਘ ਜੀ ਦੇ ਜੀਵਨ ਵਿੱਚ ਬਹੁਤ ਘਟਨਾਵਾਂ ਇਹੋ ਜਿਹੀਆਂ ਹੋਈਆਂ ਹਨ, ਜਦੋਂ ਕਿ ਕੋਈ ਭੁੱਲਿਆ ਭਟਕਿਆ ਸਿੱਖ ਪਸ਼ੂ ਜੂਨ ਵਿੱਚ ਪਿਆ ਹੋਇਆ ਬਾਬਾ ਜੀ ਦੀ ਹਜ਼ੂਰੀ ਵਿੱਚ ਆਇਆ ਤੇ ਕਲਿਆਣ ਕਰਾਈ। ਸੋ ਵੀਰ, ਦਿਮਾਗ ਨੂੰ ਕੰਮ ਵਿੱਚ ਲਿਆਓ ਅਤੇ ਦਸਵੇਂ ਪਾਤਸ਼ਾਹ ਦੀ ਮਿਸਾਲ ਦੇਣ ਤੋਂ ਪਹਿਲਾਂ ਉਚੇਰੀ ਪੜ੍ਹਾਈ ਕਰ ਲਵੋ, ਫਿਰ ਆਪੇ ਹੀ ਸਮਝ ਪੈ ਜਾਵੇਗੀ, ਕਹਿਣ ਦੀ ਲੋੜ ਹੀ ਨਹੀਂ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।